ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਾਂਗੇ ਸਿੰਪਲ ਬਾਂਹ ਦੀ ਕਟਿੰਗ। ਅੱਜ ਆਪਾਂ ਜਿਹੜੇ ਤਰੀਕੇ ਨਾਲ ਕਟਿੰਗ ਕਰਾਂਗੇ, ਇਹਦੇ ਨਾਲ ਤੁਸੀਂ ਕਿੰਨੀ ਵੀ ਚੈਸਟ ਹੋਵੇ, ਉਹਦੇ ਅਕੋਰਡਿੰਗ ਤੁਸੀਂ ਜਿਹੜੀ ਬਾਂਹ ਦਾ ਆਰਮ ਹੋਲ ਹੈ ਉਹਦੀ ਕਟਿੰਗ ਕਰ ਸਕਦੇ ਹੋ, ਬਾਂਹ ਦੀ ਕਟਿੰਗ ਕਰ ਸਕਦੇ ਹੋ। ਬਾਂਹ ਦੀ ਕਟਿੰਗ ਕਰਨ ਵਾਸਤੇ ਆਪਾਂ ਕੱਪੜੇ ਨੂੰ ਇੱਦਾਂ ਫੋਰ ਫੋਲਡ ਵਿਛਾ ਲਾਂਗੇ ਜੀ। ਇਹ ਤਾਂ ਸਾਡੇ ਕੋਲੇ ਚਾਰਟ ਹੈ, ਆਪਾਂ ਕੱਪੜੇ ਨੂੰ ਵੀ ਇੱਦਾਂ ਫੋਰ ਫੋਲਡ ਕਰਕੇ ਵਿਛਾ ਲਾਂਗੇ। ਜਿਹੜੀ ਉਹਦੀ ਖੁੱਲ੍ਹੀ ਸਾਈਡ ਆ ਉਹ ਆਪਣੇ ਵਾਲੀ ਸਾਈਡ ਰੱਖਾਂਗੇ ਤੇ ਬੰਦ ਸਾਈਡ ਆ ਜਿਹੜੀ ਉਹ ਦੂਸਰੀ ਸਾਈਡ ਰੱਖਾਂਗੇ। ਤੇ ਆਓ ਕਰਦੇ ਹਾਂ ਜੀ ਆਪਾਂ ਕਟਿੰਗ। ਇਹਦੇ ਵਾਸਤੇ ਜਿਹੜਾ ਆਪਾਂ ਬਾਂਹ ਦਾ ਨਾਪ ਲਿਆ, ਉਹ ਹੈਗੀ ਉਹਦੀ ਲੰਬਾਈ 16 ਅਤੇ ਬਾਂਹ ਦੀ ਚੌੜਾਈ, ਜਿਹੜੀ ਗੁਲਾਈ ਆਪਾਂ ਕਹਿੰਦੇ ਆ, ਇਹ ਹੋ ਗਈ ਆਪਣੇ ਕੋਲੇ 6। ਚਲੋ ਆਓ ਕਰਦੇ ਹਾਂ ਜੀ ਆਪਾਂ ਕਟਿੰਗ। ਸਭ ਤੋਂ ਪਹਿਲਾਂ ਆਪਾਂ ਜਿਹੜਾ ਇੱਕ ਨਿਸ਼ਾਨ ਹੈ ਉਹ 1 ਇੰਚ ਦਾ ਲਾ ਦਿਆਂਗੇ ਕੱਪੜੇ ਤੇ। ਜਿਵੇਂ ਆਪਣੇ ਕੋਲ ਕੋਈ ਵਾਧ ਘਾਟ ਹੁੰਦੀ ਹੈ, ਉਹ ਐਕਸਟਰਾ ਬਸ ਲਹਿ ਜਾਂਦੀ ਹੈ। ਇਸ ਨਿਸ਼ਾਨ ਦਾ ਹੀ ਮਤਲਬ ਹੁੰਦਾ, ਹੋਰ ਕੋਈ ਨਹੀਂ ਹੁੰਦਾ। ਤੇ ਜਿਹੜਾ ਆਪਾਂ ਇਹਨੂੰ ਉਤਾਰ ਵੀ ਸਕਦੇ ਹਾਂ, ਐਦਾਂ ਵੀ ਰੱਖ ਸਕਦੇ ਹਾਂ, ਵੀ ਬਾਅਦ ਦੇ ਵਿੱਚ ਉਤਾਰ ਸਕਦੇ ਹਾਂ। ਤੇ ਹੁਣ ਆਪਾਂ ਜਿਹੜੀ ਲਾਵਾਂਗੇ ਇੱਕ ਨਿਸ਼ਾਨੀ ਜਿਹੜੀ 3.25 ਇੰਚ ਤੇ, ਇਹ ਹੈ ਜਿਹੜੀ ਆਪਾਂ 3 ਤੇ ਵੀ ਲਾ ਸਕਦੇ ਹਾਂ, 3.5 ਤੇ ਵੀ, ਜ਼ਿਆਦਾ ਹੈਵੀ ਸਾਈਜ਼ ਦੇ ਵਿੱਚ 3.75 ਤੇ ਵੀ ਲੱਗ ਸਕਦੀ ਹੈ। ਉਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਇੱਕ ਨਿਸ਼ਾਨ ਹੈ ਜਿਹੜਾ 16 ਤੇ, ਤੇ ਇੱਕ ਲਾਵਾਂਗੇ 18 ਤੇ। ਇੱਕ ਜਿਹੜਾ ਆਪਾਂ ਲਾਵਾਂਗੇ 18 ਇੰਚ ਤੇ, ਜਿਹੜਾ ਅੱਧਾ ਇੰਚ ਆਪਣਾ ਇੱਧਰ ਸਿਲਾਈ ਵਾਸਤੇ ਚਲਿਆ ਜਾਊਗਾ, 1.5 ਇੰਚ ਆਪਣਾ ਫੋਲਡ ਵਾਸਤੇ ਚਲਿਆ ਜਾਊਗਾ। ਇਸ ਤਰ੍ਹਾਂ ਆਪਾਂ ਕੱਪੜੇ ਤੋਂ ਜਿਹੜੀ ਬਾਂਹ ਦੀ ਲੈਂਥ ਲਾਵਾਂਗੇ, ਕੱਪੜਾ ਲਾਵਾਂਗੇ, ਉਹ 18 ਇੰਚ ਲੰਬਾਈ ਦਾ ਜਿਹੜਾ ਕੱਪੜਾ ਆਪਾਂ ਉਤਾਰਾਂਗੇ। ਹੁਣ ਆਪਾਂ ਜਿਹੜੇ ਨਿਸ਼ਾਨ ਲਾਏ ਸੀ ਇਹਨਾਂ ਨੂੰ ਕਰ ਲਾਂਗੇ ਜੀ ਬਿਲਕੁਲ ਸਿੱਧੇ। ਤੇ ਇਹ ਜਿਹੜਾ ਆਪਾਂ 16 ਤੇ ਨਿਸ਼ਾਨ ਲਾਤਾ ਸੀ, ਸੌਰੀ, ਇਹ ਆਪਾਂ ਜਿਹੜਾ 16.5 ਤੇ ਲਾਵਾਂਗੇ। ਜਿਵੇਂ ਆਪਣੀ 16 ਇੰਚ ਤਾਂ ਲੰਬਾਈ ਰਹਿ ਜੂਗੀ, ਅੱਧਾ ਇੰਚ ਆ ਜਿਹੜਾ ਆਪਣਾ ਇੱਧਰ ਸਿਲਾਈ ਵਿੱਚ ਚਲਿਆ ਜਾਊਗਾ। ਇਸ ਤਰ੍ਹਾਂ ਆਪਣੇ ਕੋਲੇ 16 ਇੰਚ ਜਿਹੜੀ ਬਾਂਹ ਉਹ ਤਿਆਰ ਰਹਿ ਜੂਗੀ। ਹੁਣ ਆਪਾਂ ਇਸ ਨੂੰ ਵੀ ਜਿਹੜਾ ਲਾਇਆ ਸੀ 16.5 ਵਾਲਾ ਨਿਸ਼ਾਨ, ਇਹਨੂੰ ਵੀ ਸਿੱਧਾ ਕਰ ਲਾਂਗੇ। ਇਸ ਤੋਂ ਬਾਅਦ ਆਪਣਾ ਜਿਹੜਾ ਮੇਨ ਅੱਜ ਦਾ ਟੌਪਿਕ ਸੀਗਾ ਵੀ ਕਿੰਨੀ ਛਾਤੀ ਹੁੰਦੀ ਹੈ ਤੇ ਉਹਦੇ ਵਾਸਤੇ ਕਿੰਨਾ ਆਰਮ ਹੋਲ ਹੈ ਜਿਹੜਾ ਆਪਾਂ ਬਾਂਹ ਦੇ ਉੱਪਰ ਨਿਸ਼ਾਨੀ ਲਾ ਕੇ ਕਟਿੰਗ ਕਰਾਂਗੇ। ਇਹ ਹੈ ਜੀ, ਜਿਵੇਂ ਆਪਣੇ ਕੋਲੇ ਅੱਜ ਹੈਗਾ 16 ਇੰਚ ਹੈ ਜਿਹੜੀ ਛਾਤੀ ਹੈਗੀ ਹੈ, ਉਹਦਾ ਅੱਧਾ ਜੀ 8 ਹੈ, 8 ਤੋਂ ਆਪਾਂ 1 ਇੰਚ ਮਾਈਨਸ ਕਰਾਂਗੇ ਤਾਂ ਜਿਹੜਾ ਆ ਜਾਊਗਾ 7। ਇਸ ਤਰ੍ਹਾਂ ਜਿਹੜਾ ਆਪਾਂ ਆਰਮ ਹੋਲ ਹੈ ਉਹ ਅੱਜ ਲਾਵਾਂਗੇ ਜੀ 7 ਇੰਚ ਤੇ।
ਅੱਜ ਦਾ ਇਸ ਬਾਂਹ ਦੀ ਜਿਹੜਾ ਆਪਣਾ ਆਰਮ ਹੋਲ ਆ, ਉਹ ਆਪਾਂ 7 ਇੰਚ ਤੇ ਨਿਸ਼ਾਨੀ ਲਾ ਕੇ ਕਟਿੰਗ ਕਰਾਂਗੇ ਜੀ। ਲਾਤੀ ਆਪਾਂ 7 ਇੰਚ ਤੇ ਨਿਸ਼ਾਨੀ। ਇਸ ਤਰ੍ਹਾਂ ਤੁਸੀਂ ਕੋਈ ਵੀ ਜਿਹੜੀ ਆਪਣੇ ਕੋਲੇ ਛਾਤੀ ਹੋਵੇ, ਕਿੰਨੇ ਵੀ ਨਾਪ ਦੀ ਹੋਵੇ, ਜਿਵੇਂ ਆਪਣੀ 20 ਹੈ ਮੰਨ ਕੇ ਚੱਲੋ, ਉਹਦਾ ਆਪਣਾ ਅੱਧ ਹੋ ਗਿਆ ਜਿਹੜਾ 10 ਹੋ ਗਿਆ, ਤੇ ਉਹਦੇ ਵਿੱਚੋਂ ਇੱਕ ਆਪਾਂ ਮਾਈਨਸ ਕਰਾਂਗੇ ਤਾਂ ਆਪਣੇ ਕੋਲੇ 9 ਆਰਮ ਹੋਲ ਆ ਜਾਊਗਾ। ਜੇ ਆਪਣੀ ਛਾਤੀ 22 ਹੈ ਤਾਂ ਉਹਦਾ ਅੱਧਾ ਜਿਹੜਾ 11 ਹੋ ਜਾਊਗਾ, ਉਹਦੇ ਵਿੱਚੋਂ ਆਪਾਂ ਇੱਕ ਮਾਈਨਸ ਕਰਾਂਗੇ ਤਾਂ ਉਹਦਾ ਜਿਹੜਾ ਆਰਮ ਹੋਲ ਆ ਉਹ 10 ਆ ਜਾਊਗਾ। ਇਸ ਤਰ੍ਹਾਂ ਤੁਸੀਂ ਜਿਹੜਾ ਜੇ ਇਸ ਤਰ੍ਹਾਂ ਇਸ ਤਰੀਕੇ ਨਾਲ ਕਟਿੰਗ ਕਰੋਗੇ ਬਾਂਹ ਦੇ ਆਰਮ ਹੋਲ ਦੀ, ਤਾਂ ਕਿੰਨੀ ਵੀ ਛਾਤੀ ਹੋਏਗੀ ਤੁਹਾਡੀ, ਜਿਹੜਾ ਨਾਪ ਹੈ ਉਹਦਾ ਇੱਕਦਮ ਪਰਫੈਕਟ ਆਊਗਾ, ਨਾ ਜ਼ਿਆਦਾ ਆਊਗਾ ਨਾ ਹੀ ਘੱਟ ਆਊਗਾ, ਬਿਲਕੁਲ ਸਹੀ ਨਾਪ ਆਊਗਾ ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ। ਛਾਤੀ ਦੇ ਚੌਥਾ ਹਿੱਸਾ ਕਰਕੇ, ਜੇ ਆਪਾਂ ਫੁੱਲ ਘੇਰੇ ਦੀ ਛਾਤੀ ਮੰਨੀਏ, ਜਿਵੇਂ ਜੇ ਆਪਾਂ 22 ਹੈ, ਜੇ ਉਹਨੂੰ ਆਪਾਂ 44 ਮੰਨਦੇ ਆ ਤਾਂ ਉਹਦਾ ਚੌਥਾ ਹਿੱਸਾ 11 ਹੋ ਗਿਆ, ਤਾਂ ਉਹਦੇ ਵਿੱਚੋਂ ਇੱਕ ਮਾਈਨਸ ਕਰਾਂਗੇ ਆਪਾਂ ਤਾਂ ਆਪਣਾ ਜਿਹੜਾ ਆਰਮ ਹੋਲ 10 ਆ ਜਾਊਗਾ। ਇਸ ਤਰੀਕੇ ਨਾਲ ਆਪਾਂ ਲਾਇਆ ਜੀ। ਜਿਹੜਾ ਅੱਜ ਦਾ ਆਪਣੇ ਕੋਲੇ 16 ਸੀਗਾ ਤੇ ਉਹਦਾ ਆਪਣਾ 8 ਸੀ, 8 ਚੋਂ ਆਪਾਂ ਇੱਕ ਮਾਈਨਸ ਕਰਿਆ, 7 ਆ ਗਿਆ। ਇਹ ਆਪਾਂ ਆਰਮ ਹੋਲ 7 ਤੇ ਲਾਤਾ ਅੱਜ। ਇਹ ਆਪਾਂ ਬਾਂਹ ਦੀ ਕਟਿੰਗ ਹੈ ਜਿਹੜੀ ਕਰਾਂਗੇ, 7 ਤੇ ਲਾਈ ਹੈ। ਉਸ ਤੋਂ ਬਾਅਦ ਉੱਪਰ ਆਪਾਂ ਇੱਕ 2 ਇੰਚ ਦੀ ਜਿਹੜੀ 1.75 ਦੀ ਇੱਕ ਨਿਸ਼ਾਨੀ ਲਾ ਲਾਂਗੇ ਤੇ ਇਸ ਨਿਸ਼ਾਨੀ ਤੋਂ ਉੱਪਰ ਵਾਲੀ ਨਿਸ਼ਾਨੀ ਨਾਲ ਮਿਲਾ ਕੇ ਜਿਹੜੀ ਆਪਾਂ ਇਹਦੀ ਗੁਲਾਈ ਦੇ ਦਿਆਂਗੇ, ਸ਼ੇਪ ਦੇ ਦਿਆਂਗੇ ਆਰਮ ਹੋਲ ਦੀ। ਤੇ ਇੱਕ ਜਿਹੜੀ 0.75 ਇੰਚ ਦੀ ਆਪਾਂ ਅੰਦਰਲੀ ਸਾਈਡ ਇੱਕ ਜਿਹੜੀ ਗੁਲਾਈ ਦੇ ਦਿਆਂਗੇ ਆਪਣੀ ਅਗਲੇ ਪੱਲੇ ਦੀ। ਤੇ ਹੁਣ ਆਪਾਂ ਜਿਹੜਾ ਐਕਸਟਰਾ 2 ਇੰਚ ਕੱਪੜਾ ਰੱਖਾਂਗੇ ਮਾਰਜਨ ਦਾ। ਅੱਗੇ ਤੋਂ ਵੀ ਜਿਹੜਾ ਆਪਾਂ ਪਹਿਲਾਂ 6 ਇੰਚ ਮੂਹਰੀ ਦੀ ਲਾ ਲਾਂਗੇ ਤੇ ਉਸ ਤੋਂ ਬਾਅਦ 2 ਇੰਚ ਆਪਾਂ ਜਿਹੜਾ ਐਕਸਟਰਾ ਕੱਪੜਾ ਲਾ ਲਾਂਗੇ ਮਾਰਜਨ ਬਾਂਹ ਦਾ। ਹੁਣ ਆਪਾਂ ਇਹਨਾਂ ਨੂੰ ਪਹਿਲਾਂ ਤਾਂ ਸਿਲਾਈ ਵਾਲੀ ਨਿਸ਼ਾਨ ਸਿੱਧਾ ਕਰ ਲਾਂਗੇ ਤੇ ਹੁਣ ਜਿਹੜਾ ਐਕਸਟਰਾ ਆਪਾਂ ਲਾਇਆ ਸੀ 2-2 ਇੰਚ ਵਾਲਾ, ਉਹ ਸਿੱਧਾ ਕਰ ਲਾਂਗੇ। ਇਹਦੇ ਨਾਲ ਜਿਹੜੀ ਆਪਣੀ ਸਾਰੀਆਂ ਨਿਸ਼ਾਨੀਆਂ ਉਹ ਹੋ ਗਈਆਂ ਕੰਪਲੀਟ। ਇਹਨਾਂ ਨਿਸ਼ਾਨੀਆਂ ਤੇ ਆਪਾਂ ਕਟਿੰਗ ਕਰ ਦਿਆਂਗੇ। ਇਹ ਐਕਸਟਰਾ ਕੱਪੜਾ ਜਿਹੜਾ ਹੁੰਦਾ ਆਪਣਾ, ਉਹ ਉਤਾਰ ਦਿਆਂਗੇ ਆਪਾਂ। ਇਸ ਤਰੀਕੇ ਨਾਲ ਜਿਹੜੀ ਆਪਣੀ ਕਟਿੰਗ ਹੈ ਉਹ ਕੰਪਲੀਟ ਹੋ ਗਈ, ਹੋ ਜੂਗੀ ਕੰਪਲੀਟ ਇਹਨਾਂ ਮਾਰਕਾਂ ਦੇ ਉੱਪਰ ਹੀ। ਇਸ ਤਰੀਕੇ ਨਾਲ ਜੇ ਤੁਸੀਂ ਕਟਿੰਗ ਕਰੋਗੇ ਤਾਂ ਜਿਹੜੀ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਜਿਵੇਂ ਆਪਾਂ ਕਹਿ ਬਾਂਹ ਜੜਨ ਵੇਲੇ ਕਦੇ ਜ਼ਿਆਦਾ ਖੁੱਲ੍ਹੀ ਹੋ ਜਾਂਦੀ ਹੈ, ਆਰਮ ਹੋਲ ਕਦੇ ਖੁੱਲ੍ਹਾ ਹੋ ਜਾਂਦਾ, ਕਦੇ ਜ਼ਿਆਦਾ ਟਾਈਟ ਹੋ ਜਾਂਦਾ, ਇਹ ਵਾਲੀ ਪ੍ਰੋਬਲਮ ਨਹੀਂ ਆਊਗੀ ਜੇਕਰ ਤੁਸੀਂ ਇਸ ਤਰੀਕੇ ਨਾਲ ਕਟਿੰਗ ਕਰੋਗੇ। ਇੱਕ ਵਾਰੀ ਕਰਕੇ ਜ਼ਰੂਰ ਦੇਖਿਓ ਤੇ ਬਿਲਕੁਲ ਹੀ ਪਰਫੈਕਟ ਜਿਹੜਾ ਬਾਂਹ ਹੈ ਉਹ ਹੋ ਜੂਗੀ ਆਪਣੀ ਅਟੈਚ।
ਤੇ ਇਸ ਤਰ੍ਹਾਂ ਆਪਣੀ ਕਟਿੰਗ ਹੈ ਜਿਹੜੀ ਉਹ ਵੀ ਕੰਪਲੀਟ ਹੋ ਗਈ, ਤੁਸੀਂ ਦੇਖ ਸਕਦੇ ਹੋ। ਆਪਾਂ ਇਹ ਵੀ ਜਿਹੜੀ ਕਟਿੰਗ ਸਾਰੀ ਕਰਤੀ ਚੰਗੀ ਤਰ੍ਹਾਂ। ਜੇ ਆਪਾਂ ਇਹਨੂੰ ਖੋਲ ਕੇ ਦੇਖਾਂਗੇ ਤਾਂ ਕੁਛ ਇਸ ਤਰ੍ਹਾਂ ਦੀ ਦਿਸੂਗੀ ਇਹ ਆਪਾਂ ਨੂੰ। ਦੇਖੋ ਵੀ ਜਮਾ ਫਿਨਿਸ਼ਿੰਗ ਨਾਲ ਵੀ ਕੱਟੀ ਜਾਂਦੀ ਹੈ, ਬਿਲਕੁਲ ਸਹੀ ਤਰੀਕੇ ਨਾਲ ਕੱਟੀ ਜਾਂਦੀ ਹੈ। ਜੇ ਇਹਦੇ ਨਾਲ ਇਸ ਤਰੀਕੇ ਨਾਲ ਕੱਟੋਗੇ, ਕੋਈ ਵੀ ਹੈ ਜਿਹੜੀ ਵੱਧ ਘੱਟ ਨਹੀਂ ਆਊਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ subscribe ਵੀ ਜ਼ਰੂਰ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ। ਵੀਡੀਓ ਦੇਖਣ ਲਈ ਧੰਨਵਾਦ।